ਹੁਣ ਤਾਂ ਪਾਕਿਸਤਾਨ ਵਾਲੇ, ਉਹ ਜਿਹੜੀ ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇੱਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ। ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ। ਇਹਦਾ ਹੱਲ ਕੱਢਣਾ ਪਊਗਾ। ਇਕੱਲੇ ਪੰਜਾਬ ਦੀ ਸਮੱਸਿਆ ਥੋੜ੍ਹੀ ਹੈ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ, ਮੱਧ ਪ੍ਰਦੇਸ਼, ਇਹਦਾ ਹੱਲ ਕਰੋ ਜੀ। ਮੈਂ ਕੱਲ੍ਹ PAU ਸੀ, ਮੈਂ ਕੱਲ੍ਹ ਉੱਥੇ ਸੈਮੀਨਾਰ ਚੱਲ ਰਿਹਾ, ਮੈਂ ਉੱਥੇ ਵੀ ਕਿਹਾ ਸੀ, ਉੱਥੇ ਸਾਇੰਟਿਸਟ ਆਏ ਆ 20 ਮੁਲਕਾਂ ਦੇ, ਵੀ ਇਹਦਾ ਹੱਲ ਦੱਸੋ ਸਾਨੂੰ, ਅਸੀਂ ਕਰੀਏ ਕੀ ਦੱਸੋ। ਅਸੀਂ ਕੋਈ ਜਦੋਂ ਅਸੀਂ ਅੱਗ ਲਾਉਂਦੇ ਹਾਂ ਪਰਾਲੀ ਨੂੰ, ਸਭ ਤੋਂ ਪਹਿਲਾਂ ਤਾਂ ਸਾਡੇ ਫੇਫੜਿਆਂ ਵਿੱਚ ਦੀ ਲੰਘਦਾ ਹੈ, ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਉੱਤੋਂ ਦੀ ਲੰਘਦਾ ਹੈ, ਸਾਡੇ ਜਵਾਕਾਂ ਦੇ ਫੇਫੜਿਆਂ ਵਿੱਚ ਦੀ ਲੰਘਦਾ ਧੂੰਆਂ ਉਹ। ਪਰ ਅਫਸਰ ਆਪਦਾ ਲਈ ਫਿਰਦੇ ਆ ਪੁਰਾਣੇ ਕਾਨੂੰਨ, ਠੀਕ ਹੈ ਨਾ। ਉਹ ਸੈਂਟਰ ਕਹਿੰਦਾ ਜੀ ਇਹਨਾਂ ਤੇ ਦੋਸ਼ ਲਾ ਲਓ, 20 ਕੁ ਦਿਨ ਦਾ ਕੰਮ ਹੈ। ਤੇ ਇਸ ਤਰ੍ਹਾਂ ਹੱਲ ਨਹੀਂ ਹੋਣਾ। ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਜਦੋਂ ਬਿੱਲੀ ਆਉਂਦੀ ਹੈ ਨਾ ਕਬੂਤਰ ਵੱਲ, ਕਬੂਤਰ ਅੱਖਾਂ ਬੰਦ ਕਰ ਲੈਂਦਾ। ਕਬੂਤਰ ਨੂੰ ਲੱਗਦਾ ਜਿਵੇਂ ਮੈਨੂੰ ਦਿਖਣੋਂ ਹਟ ਗਿਆ, ਸ਼ਾਇਦ ਬਿੱਲੀ ਨੂੰ ਵੀ ਹਟ ਗਿਆ ਹੋਣਾ, ਪਰ ਬਿੱਲੀ ਗਰਦਨ ਫੜ ਲੈਂਦੀ ਉਹਦੀ। ਸੋ ਅਸੀਂ ਆਇਓਡੈਕਸ ਨਾਲ ਕੈਂਸਰ ਦਾ ਇਲਾਜ ਨਹੀਂ ਹੁੰਦਾ, ਕੀਮੋਥੈਰੇਪੀ ਕਰਨੀ ਪੈਂਦੀ ਹੈ। ਸੋ ਸਾਨੂੰ ਉਸ ਹਿਸਾਬ ਨਾਲ ਸਾਡੇ ਹੱਲ ਕਰਨੇ ਪੈਣਗੇ ਜਿਸ ਹਿਸਾਬ ਦੀ ਸਮੱਸਿਆ। ਬੈਠੋ, ਸਿਰ ਜੋੜ ਕੇ ਬੈਠੋ, ਬਿਠਾਓ, ਆ ਬੈਠੇ ਸਾਡੇ ਤਜਰਬੇਕਾਰ ਬੰਦੇ ਬੈਠੇ, ਸਾਰੀ ਜ਼ਿੰਦਗੀ ਜਿਨ੍ਹਾਂ ਨੇ ਐਕਸਪੈਰੀਮੈਂਟ ਕੀਤੇ ਨੇ, ਤਜਰਬੇ ਦਾ ਫਾਇਦਾ ਲਓ। ਕਹਿੰਦੇ ਤਜਰਬਾ ਉਹ ਕੰਘਾ, ਤਜਰਬਾ ਉਹ ਕੰਘਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਗੰਜਾ ਹੋ ਜਾਂਦਾ, ਉਦੋਂ ਕੰਘੇ ਦੀ ਲੋੜ ਨਹੀਂ ਰਹਿੰਦੀ। ਇਸ ਕਰਕੇ ਕਹਿੰਦੇ ਵਧੀਆ ਗੱਲ ਇਹੀ ਹੈ ਕਿ ਕਿਸੇ ਦਾ ਤਜਰਬਾ ਵਰਤ ਲਓ, ਯਾਨੀ ਕਿ ਕੰਘਾ ਕਿਸੇ ਦਾ ਵਰਤ ਲਓ ਉਦੋਂ ਜਦੋਂ ਤੁਹਾਡੇ ਕੋਲ ਵਾਲ ਹੋਣ। ਸੋ ਵਾਟਰ ਲੈਵਲ ਖਤਰੇ ਤੋਂ ਥੱਲੇ ਜਾ ਰਿਹਾ। ਨਹਿਰਾਂ ਦਾ ਅਸੀਂ ਕਰ ਰਹੇ ਹਾਂ, ਨਹਿਰਾਂ ਤੋਂ ਪਾਣੀ ਅਸੀਂ ਕੱਸੀਆਂ ਪੁਰਾਣੀਆਂ ਜਿਹੜੇ ਰਜਵਾਹੇ ਚਲਾਏ ਨੇ, ਪਾਈਪਾਂ ਪਾ ਰਹੇ ਹਾਂ ਕਿ ਚਲੋ ਨਹਿਰਾਂ ਦਾ ਪਾਣੀ ਵਰਤੀਏ, ਜਿਹੜਾ ਧਰਤੀ ਵਾਲਾ ਪਾਣੀ ਕੱਢਣੋਂ ਬੰਦ ਕਰੀਏ, ਨਹੀਂ ਤਾਂ ਕੱਲਾ ਨਾਮ ਹੀ ਰਹਿ ਜਾਊਗਾ ਜੀ ਪੰਜ ਆਬ, ਪਾਣੀ ਨਹੀਂ ਰਹਿਣਾ। ਪੰਜ ਸੂਬਿਆਂ, ਪੰਜ ਦਰਿਆਵਾਂ ਦੇ ਨਾਮ ਤੇ ਸੂਬਾ ਰਹਿ ਜਾਊਗਾ, ਪਰ ਥੱਲੇ ਪਾਣੀ ਨਹੀਂ ਹੋਣਾ ਜੀ।
ਜਿਸ ਤਰੀਕੇ ਨਾਲ ਆਪਾਂ ਲੱਗੇ ਹੋਏ ਹਾਂ, 1 ਕਿਲੋ ਚਾਵਲ ਪੈਦਾ ਕਰਨ ਵਾਸਤੇ 3500 ਲੀਟਰ ਪਾਣੀ ਲੱਗਦਾ ਜੀ। 1 ਕਿਲੋ ਚਾਵਲ ਪੈਦਾ ਕਰਨ ਵਾਸਤੇ 3500 ਲੀਟਰ ਪਾਣੀ। ਆਪਾਂ ਦੇਖ ਹੀ ਨਹੀਂ ਰਹੇ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਬਥੇਰਾ ਯੂਨੀਵਰਸਿਟੀਆਂ ਵੀ ਰਿਕਮੈਂਡ ਕਰਦੀਆਂ ਨੇ, ਸਰਕਾਰਾਂ ਵੀ ਕਹਿੰਦੀਆਂ ਨੇ, ਕਿਸਾਨਾਂ ਦਾ ਵੀ ਕਸੂਰ ਨਹੀਂ ਹੈਗਾ ਨਾ। ਉਹ ਕਹਿੰਦੇ ਸਾਨੂੰ ਕੋਈ ਹੋਰ ਹੋਰ ਤਰੀਕਾ ਦੱਸੋ ਸਾਨੂੰ। 10 ਦਿਨਾਂ 'ਚ ਅਗਲੀ ਫਸਲ ਬੀਜਣੀ ਹੈ ਜੀ, ਕਣਕ ਬੀਜਣੀ ਅੱਗੇ ਹੁਣ 10 ਦਿਨਾਂ 'ਚ। ਸੋ ਇਹਦੇ ਵਾਸਤੇ ਆਪਾਂ ਨੂੰ ਆਪਣੀ ਸਵੈ ਪੜਚੋਲ ਕਰਨੀ ਪਊਗੀ। ਤਜੰਮਲ ਕਲੀਮ ਦਾ ਇੱਕ ਸ਼ੇਅਰ ਹੈ, ਉਹ ਕਹਿੰਦਾ ਵੀ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ। ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਸਾਡੇ ਯੱਕੇ ਦੁੱਕੀਆਂ ਨਾਲ ਮਾਰ ਰਹੇ ਆ ਜੀ। ਕਦੇ ਆਰਡੀਐਫ ਦਾ ਪੈਸਾ ਰੋਕ ਲਿਆ, ਕਦੇ ਐਨਐਚਐਮ ਦਾ ਪੈਸਾ ਰੋਕ ਲਿਆ, ਕਦੇ ਆਹ ਤੁਹਾਡਾ ਕੱਟ ਕਰਾਂਗੇ ਜੀ ਹੁਣ, ਆਹ ਤੁਸੀਂ ਆਹ ਤੁਹਾਡੇ ਪੈਸੇ ਘਟਾਵਾਂਗੇ ਜੀ ਅਸੀਂ ਹੁਣ। ਹਰ ਰੋਜ਼ ਕੋਈ ਨਾ ਕੋਈ ਤਾਹਾਂ ਤੋਂ ਆਰਡਰ ਆਇਆ ਰਹਿੰਦਾ ਜੀ। ਕੀ ਗੱਲ ਵੀ ਅਸੀਂ ਤੁਹਾਨੂੰ ਜਦੋਂ ਦੇਸ਼ ਨੂੰ ਲੋੜ ਸੀ ਅਨਾਜ ਦੀ, ਉਦੋਂ ਅਸੀਂ ਪੰਜਾਬ ਨੇ ਹਰੀ ਕ੍ਰਾਂਤੀ ਲਿਆਂਦੀ, ਪੰਜਾਬ ਨੇ ਦੇਸ਼ ਦੀ ਬਾਂਹ ਫੜੀ। ਮੈਂ ਗੱਲ ਪਾਰਲੀਮੈਂਟ 'ਚ ਵੀ ਬੋਲੀ ਸੀ। ਤੇ ਅੱਜ ਪੰਜਾਬ ਨੂੰ ਲੋੜ ਹੈ, ਦੇਸ਼ ਦਾ ਫਰਜ਼ ਬਣਦਾ ਕਿ ਸਾਡੀ ਬਾਂਹ ਫੜੋ ਯਾਰ। ਸਾਡੇ ਜਵਾਕ ਤਾਂ ਜਾਈ ਜਾਂਦੇ ਆ, ਅਸੀਂ ਤਾਂ ਡਿਗਰੀਆਂ ਡੁਗਰੀਆਂ ਕਰਨੀਆਂ ਭੁੱਲ ਗਏ, ਆਈਲੈਟਸ ਹੀ ਡਿਗਰੀ ਹੈ ਸਾਡੀ ਤਾਂ ਬਸ। ਹਾਂ, ਹੁਣ ਤਾਂ ਮੈਟਰੀਮੋਨੀਅਲ ਪੜ੍ਹ ਲਓ ਅਖਬਾਰਾਂ 'ਚ, 7 ਬੈਂਡ ਮੁੰਡੇ ਲਈ, 6.5 ਬੈਂਡ ਕੁੜੀ ਚਾਹੀਦੀ ਹੈ। ਲੈ ਮੈਂ ਕਿਹਾ ਪਹਿਲਾਂ ਰੇਡੀਓ ਦੇ ਬੈਂਡ ਹੁੰਦੇ ਸੀ ਇਹ, ਅਸੀਂ ਤਾਂ ਬੈਂਡਾਂ ਤੇ ਹੋ ਗਏ ਜੀ। ਚਲੋ ਕੈਨੇਡਾ, ਚਲੋ ਆਸਟ੍ਰੇਲੀਆ, ਉਹ ਉੱਥੇ ਭਰਤੇ, ਉਹ ਮੁਲਕ ਭਰਤੇ, ਉਹ ਕਹਿੰਦੇ ਬਸ ਕਰੋ ਜੀ ਹੁਣ, ਧੰਨਵਾਦ। ਉਹ ਇੱਧਰ ਨੂੰ ਭੇਜਣ ਲੱਗ ਗਏ। ਹੁਣ ਇੱਥੇ UPSC centre ਖੋਲੀਏ, ਇੱਥੇ ਮੈਡੀਕਲ ਕਾਲਜ ਖੋਲੀਏ, ਇੱਥੇ ਲਾਅ ਕਾਲਜ ਖੋਲੀਏ, ਸਾਡੇ ਜਵਾਕ ਵਕੀਲ ਬਣਨ, ਜੱਜ ਬਣਨ, IAS clear ਕਰਨ, IPS clear ਕਰਨ। ਅਸੀਂ ਤਾਂ ਪਲੱਸ 2 ਕਰਕੇ ਸਿੱਧੇ ਆਈਲੈਟਸ। ਸਾਨੂੰ ਤਾਂ ਦੱਸਿਆ ਹੀ ਨਹੀਂ ਸਾਨੂੰ ਤਾਂ ਕਿ ਪੜ੍ਹਾਈ ਕੀ ਹੁੰਦੀ ਹੈ।
ਇਹ ਤੁਸੀਂ ਲੱਕੀ ਹੋ ਬਹੁਤ। ਮੈਂ ਜਿੰਨੇ ਆ ਮੁੰਡੇ ਕੁੜੀਆਂ ਬੈਠੇ ਨੇ, ਬਹੁਤ ਲੱਕੀ ਹੋ ਕਿ ਇਹੋ ਜੀ ਯੂਨੀਵਰਸਿਟੀ 'ਚ ਤੁਹਾਨੂੰ ਐਡਮਿਸ਼ਨਾਂ ਮਿਲੀਆਂ ਹੋਈਆਂ, ਇਹੋ ਜਿਹੇ ਪ੍ਰੋਫੈਸਰ ਤੁਹਾਨੂੰ ਪੜ੍ਹਾ ਰਹੇ ਨੇ। ਨਹੀਂ ਤਾਂ ਸਾਨੂੰ ਤਾਂ 10ਵੀਂ ਤੋਂ ਬਾਅਦ ਹੀ ਮੋੜ ਦਿੰਦੇ ਉੱਧਰ ਹੀ ਵੀ ਚਲੋ ਚਲੋ ਸ਼ਾਬਾਸ਼, ਆਟਾ ਦਾਲ ਸਕੀਮ 'ਚ ਆ ਜਾਓ, ਵੈਰੀ ਗੁੱਡ, ਆਟਾ ਦਾਲ ਸਕੀਮ ਚਲਾ ਰੱਖੀ ਇੱਕ। ਨਾ ਸਾਨੂੰ ਇਹ ਦੱਸਿਆ ਵੀ ਮੰਗੀਏ ਕੀ, ਸਰਕਾਰਾਂ ਤੋਂ ਮੰਗਣਾ ਕੀ ਹੈ। 2.75 ਸਾਲ ਹੋ ਗਏ ਪੰਜਾਬ ਦਾ ਮੁੱਖ ਮੰਤਰੀ ਬਣੇ ਨੂੰ, 8 ਸਾਲ ਮੈਂ ਐਮਪੀ ਵੀ ਰਿਹਾ। ਮੈਂ ਦੱਸਦਾ ਲੋਕਾਂ ਨੂੰ ਵੀ ਤੁਸੀਂ ਇਸ ਚੀਜ਼ ਵਾਸਤੇ ਪੈਸੇ ਨਾ ਮੰਗੋ, ਇਹਦੇ ਵਾਸਤੇ ਮੰਗੋ। ਲੋਕਾਂ ਨੂੰ ਦੱਸਿਆ ਹੀ ਨਹੀਂ ਜੀ ਕਿਸੇ ਨੇ। ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ, ਮੇਰੇ ਕੋਲੇ, ਮੈਂ ਚਲੋ 2014 ਦੀ ਗੱਲ, ਮੈਂ ਕਿਹਾ ਚਲੋ ਲੋਕਾਂ ਨੇ ਫਤਵਾ ਦੇ ਦਿੱਤਾ, ਲੋਕਾਂ ਦਾ ਪੈਸਾ ਲੋਕਾਂ ਨੂੰ ਦੇਵਾਂਗੇ। ਪਹਿਲੀ ਉਹ ਪੰਚਾਇਤ ਆਈ ਲਹਿਰੇ ਗਾਗੇ ਵੱਲ ਦੀ ਉੱਧਰ, ਆਓ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਐਮਪੀ ਸਾਹਿਬ ਨੂੰ, ਵਧਾਈਆਂ ਜੀ, ਧੰਨਵਾਦ, ਗ੍ਰਾਂਟ ਚਾਹੀਦੀ ਜੀ ਪਿੰਡ ਵਾਸਤੇ। ਮੈਂ ਕਿਹਾ ਜੀ ਦੇਵਾਂਗੇ, ਤੁਹਾਡੇ ਪੈਸੇ ਨੇ, ਤੁਹਾਨੂੰ ਦੇਵਾਂਗੇ, ਲਿਖ ਕੇ ਦੇ ਦਿਓ। 3 ਲੱਖ ਚਾਹੀਦਾ ਜੀ ਕਹਿੰਦੇ। ਮੈਂ 3 ਲੱਖ ਦੇ ਦਾਂਗੇ, ਲਿਖ ਕੇ ਦੇ ਦਿਓ, ਮਤਾ ਪਾ ਦਿਓ ਵੀ ਕਾਹਦੇ ਵਾਸਤੇ ਚਾਹੀਦਾ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਕੀ ਗੱਲ, ਤੁਹਾਨੂੰ ਤੁਹਾਡੇ ਮੁਰਦਿਆਂ ਤੇ ਯਕੀਨ ਹੈ ਨਹੀਂ ਹੈ ਵੀ ਕਿਤੇ ਵਾਪਸ ਨਾ ਘਰੇ ਮੁੜ ਆਉਣ, ਬੜੀ ਮੁਸ਼ਕਲ ਨਾਲ ਛੱਡ ਕੇ ਆਏ ਹਾਂ ਉਹਨਾਂ ਨੂੰ ਯਾਰ। ਮੈਂ ਕਿਹਾ ਯਾਰ ਸਕੂਲ 'ਚ ਕਮਰੇ ਪਾ ਦਈਏ ਦੋ ਤਿੰਨ, ਆਰਓ ਫਿਲਟਰ ਵਾਟਰ ਵਾਲਾ ਪਲਾਂਟ ਲਾ ਦਈਏ ਸਕੂਲ 'ਚ, ਬੱਚੇ ਪਾਣੀ ਪੀ ਲਿਆ ਕਰਨਗੇ, ਆਪਣਾ ਡਿਜੀਟਲ ਕਲਾਸਰੂਮ ਬਣਾ ਦਈਏ ਤੁਹਾਡੇ ਪਿੰਡ, ਬੱਚਿਆਂ ਦੇ ਬੈਠਣ ਵਾਸਤੇ ਬੈਂਚ ਬਣਾ ਦਈਏ, ਬਾਹਰ ਪਿੰਡ 'ਚ ਸੋਲਰ ਲਾਈਟਾਂ ਲਾ ਦਈਏ, ਉਹ ਲਾਇਬ੍ਰੇਰੀ ਬਣਾ ਦਈਏ ਤੁਹਾਡੇ ਪਿੰਡ, ਜਾਂ ਫਿਰ ਤੁਸੀਂ ਪਿੰਡ ਵਾਲੀ ਸੜਕ ਹੀ ਠੀਕ ਕਰਾ ਲਓ। ਮੈਨੂੰ ਕਹਿੰਦੇ ਜੀ ਸ਼ਮਸ਼ਾਨ ਘਾਟ ਤੋਂ ਬਿਨਾਂ ਬਾਕੀ ਜਿਹੜੇ ਕੰਮ ਤੁਸੀਂ ਦੱਸੇ ਨੇ ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਕੰਮ ਹੀ ਇਹੀ ਨੇ, ਕਰ ਸਕਦਾ। ਕਹਿੰਦੇ ਪਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਦਾ ਜਦੋਂ ਵੀ ਪੈਸੇ ਆਏ ਨੇ ਸ਼ਮਸ਼ਾਨ ਘਾਟ ਨੂੰ ਆਏ ਨੇ, ਬਸ ਕਰ ਲਓ ਕੀ ਕਰਨਾ।